ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਂਝੀ ਕਰਨ ਲੱਗੇ ਹਾਂ। ਦੱਸ ਦਈਏ ਕਿ ਹੁਣ ਮੌਨਸੂਨ ਹੈ ਜੋ ਜਲਦ ਹੀ ਆਪਣਾ ਅਸਰ ਦਿਖਾਵੇਗਾ। ਮੌਨਸੂਨ ਦੇ ਲਈ ਜੋ ਕਿ ਭਵਿੱਖਬਾਣੀ ਹੈ ਮੌਸਮ ਵਿਭਾਗ ਦੇ ਵੱਲੋਂ ਕਰ ਦਿੱਤੀ ਗਈ ਹੈ। Punjab ਦੇ ਵਿੱਚ ਗਰਮੀ ਤੋਂ ਰਾਹਤ ਮਿਲਣ ਵਾਲੀ ਹੈ। ਮੌਨਸੂਨ ਜਲਦ ਹੀ Punjab ਦੇ ਵਿੱਚ ਜੋ ਐਂਟਰ ਹੋ ਜਾਵੇਗਾ, ਜਿਸ ਦੇ ਨਾਲ ਕਾਫੀ ਜ਼ਿਆਦਾ ਰਾਹਤ ਮਿਲੇਗੀ। ਸੋ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਮੌਸਮ ਨੂੰ ਲੈ ਕੇ ਜੋ ਭਵਿੱਖਬਾਣੀ ਕੀਤੀ ਗਈ ਹੈ, ਛੱਬੀ ਤਰੀਕ ਤੱਕ ਮੀਂਹ ਦੱਸਿਆ ਗਿਆ ਹੈ Punjab ਦੇ ਵਿੱਚ। ਪੂਰੀ ਅਪਡੇਟ ਮੌਸਮ ਦੇ ਨਾਲ ਜੁੜੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰ ਦਿੰਨੇ ਆ। ਸੋ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਜੋ ਅਪਡੇਟ ਸਾਂਝੀ ਕੀਤੀ ਗਈ ਆ, ਉਸ ਦੌਰਾਨ ਜੋ ਕਿ ਮੌਸਮ ਵਿਭਾਗ ਨੇ ਅਗਲੇ ਹਫਤੇ ਦੇ ਲਈ ਅਲਰਟ ਜਾਰੀ ਕਰਤਾ ਹੈ। ਛੱਬੀ ਜੂਨ ਤੱਕ Punjab, ਹਰਿਆਣਾ, ਚੰਡੀਗੜ੍ਹ ਇਸ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਦੱਸੀ ਗਈ ਹੈ। ਸੋ ਭਾਰੀ ਮੀਂਹ ਯਾਨੀ ਕਿ ਕਾਫੀ ਜ਼ਿਆਦਾ ਮੀਂਹ ਪਵੇਗਾ, ਬੱਦਲ ਗਰਜਣਗੇ, ਬਿਜਲੀ ਚਮਕੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਪਵੇਗਾ। ਸੋ Punjab ਦੇ ਵਿੱਚ ਜੋ ਕਿ ਮੌਸਮ ਹੈ ਕਾਫੀ ਜ਼ਿਆਦਾ ਠੰਡਾ ਬਣਿਆ ਰਹੇਗਾ। ਜੇਕਰ ਗੱਲ ਕਰੀਏ ਔਸਤਨ ਤਾਪਮਾਨ ਦੀ ਤਾਂ ਤਾਪਮਾਨ ਦੇ ਵਿੱਚ ਇੱਕ ਵਾਰ ਮੁੜ ਤੋਂ ਗਿਰਾਵਟ ਦਰਜ ਕੀਤੀ ਗਈ ਹੈ। ਲਗਭਗ ਇੱਕ ਪੁਆਇੰਟ ਸੱਤ ਡਿਗਰੀ ਦੀ ਗਿਰਾਵਟ Punjab ਦੇ ਤਾਪਮਾਨ ਦੇ ਵਿੱਚ ਬੀਤੇ ਚੌਵੀ ਘੰਟਿਆਂ ਦੇ ਵਿੱਚ ਕੀਤੀ ਗਈ ਹੈ। ਸੋ ਦੱਸ ਦਈਏ ਕਿ ਜੋ Punjab ਦੇ ਵਿੱਚ ਹੁਣ ਮੌਨਸੂਨ ਹੈ ਜਲਦ ਹੀ ਦਾਖਲ ਹੋ ਜਾਵੇਗਾ। ਚੌਵੀ ਘੰਟਿਆਂ ਦੇ ਵਿੱਚ ਮਾਨਸੂਨ ਬਿਹਾਰ, ਪੂਰਬੀ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਉੱਤਰਾਖੰਡ, ਹਿਮਾਚਲ ਪ੍ਰਦੇਸ਼ ਤੇ ਲੱਦਾਖ ਦੇ ਕਈ ਹਿੱਸਿਆਂ ਦੇ ਵਿੱਚ ਪਹੁੰਚ ਚੁੱਕਿਆ ਹੈ ਔਰ ਆਪਣਾ ਅਸਰ ਦਿਖਾਣਾ ਸ਼ੁਰੂ ਕਰ ਦਿੱਤਾ ਹੈ। ਜੇਕਰ ਮੌਨਸੂਨ ਦੀ ਰਫ਼ਤਾਰ ਇਸੇ ਤਰੀਕੇ ਦੇ ਨਾਲ ਬਰਕਰਾਰ ਰਹਿੰਦੀ ਹੈ, ਇਸੇ ਤਰੀਕੇ ਦੇ ਨਾਲ ਮੌਨਸੂਨ ਅੱਗੇ ਵਧਦਾ ਹੈ, ਤਾਂ ਜਲਦ ਹੀ ਮੌਨਸੂਨ Punjab, ਹਰਿਆਣਾ ਅਤੇ ਚੰਡੀਗੜ੍ਹ ਦੇ ਵਿੱਚ ਦਾਖਲ ਹੋ ਜਾਵੇਗਾ। ਮੌਸਮ ਵਿਭਾਗ ਦੇ ਅਨੁਸਾਰ ਅਗਲੇ ਤਿੰਨ ਦਿਨਾਂ ਤੱਕ ਮੌਨਸੂਨ ਹੈ Punjab ਦੇ ਵਿੱਚ ਦਾਖਲ ਹੋਣ ਦੇ ਅਨੁਕੂਲ ਹੈ, ਯਾਨੀ ਕਿ ਕੁਝ ਹੀ ਦਿਨਾਂ ਦੇ ਵਿੱਚ ਮੌਨਸੂਨ ਦਾ ਅਸਰ Punjab ਦੇ ਵਿੱਚ ਦਿਖਾਈ ਦੇਵੇਗਾ ਔਰ ਛੱਬੀ ਜੂਨ ਤੱਕ ਮੀਂਹ ਪੈਣਗੇ। Punjab ਦੇ ਵਿੱਚ ਛੱਬੀ ਜੂਨ ਤੱਕ ਬਰਸਾਤ ਦੀ ਸੰਭਾਵਨਾ ਦੱਸੀ ਗਈ ਹੈ ਔਰ ਇਹ ਸੰਭਾਵਨਾ ਜੋ ਕਿ ਭਾਰੀ ਮੀਂਹ ਦੀ ਦੱਸੀ ਗਈ ਹੈ। ਸੋ Punjab ਵਾਲਿਆਂ ਲਈ ਹੁਣ ਇਹ ਖੁਸ਼ਖਬਰੀ ਹੈ, ਕਿਉਂਕਿ ਮੌਨਸੂਨ ਦੇ ਆਉਣ ਦੇ ਨਾਲ ਗਰਮੀ ਤੋਂ ਰਾਹਤ ਮਿਲੇਗੀ, ਤਪਦੀ ਧੁੱਪ ਤੋਂ ਕਾਫੀ ਰਾਹਤ ਮਿਲੇਗੀ। ਲੰਬੇ ਸਮੇਂ ਤੱਕ ਬਰਸਾਤਾਂ ਦੇ ਨਾਲ ਗਰਮੀ ਜੋ ਕਿ ਘੱਟ ਪਵੇਗੀ, ਤਿੱਖੀ ਧੁੱਪ, ਲੂ ਜੋ ਇਸ ਤੋਂ ਰਾਹਤ ਮਿਲੇਗੀ। ਸੋ Punjab ਦੇ ਵਿੱਚ ਹੁਣ ਮੌਸਮ ਬਦਲਦਾ ਜਾ ਰਿਹਾ ਹੈ ਔਰ ਬਦਲਦੇ ਮੌਸਮ ਦੇ ਵਿੱਚ ਜੋ ਭਵਿੱਖਬਾਣੀ ਹੈ ਮੌਸਮ ਵਿਭਾਗ ਦੇ ਵੱਲੋਂ ਕਰ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ Punjab 'ਚ ਮੌਨਸੂਨ ਐਂਟਰ ਕਰੇਗਾ ਅਤੇ ਤੇਜ਼ ਬਰਸਾਤ ਪਵੇਗੀ। ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਂਝੀ ਕਰਨ ਲੱਗੇ ਹਾਂ। ਦੱਸ ਦਈਏ ਕਿ ਹੁਣ ਮੌਨਸੂਨ ਹੈ ਜੋ ਜਲਦ ਹੀ ਆਪਣਾ ਅਸਰ ਦਿਖਾਵੇਗਾ। ਮੌਨਸੂਨ ਦੇ ਲਈ ਜੋ ਕਿ ਭਵਿੱਖਬਾਣੀ ਹੈ ਮੌਸਮ ਵਿਭਾਗ ਦੇ ਵੱਲੋਂ ਕਰ ਦਿੱਤੀ ਗਈ ਹੈ। Punjab ਦੇ ਵਿੱਚ ਗਰਮੀ ਤੋਂ ਰਾਹਤ ਮਿਲਣ ਵਾਲੀ ਹੈ। ਮੌਨਸੂਨ ਜਲਦ ਹੀ Punjab ਦੇ ਵਿੱਚ ਜੋ ਐਂਟਰ ਹੋ ਜਾਵੇਗਾ, ਜਿਸ ਦੇ ਨਾਲ ਕਾਫੀ ਜ਼ਿਆਦਾ ਰਾਹਤ ਮਿਲੇਗੀ। ਸੋ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਮੌਸਮ ਨੂੰ ਲੈ ਕੇ ਜੋ ਭਵਿੱਖਬਾਣੀ ਕੀਤੀ ਗਈ ਹੈ, ਛੱਬੀ ਤਰੀਕ ਤੱਕ ਮੀਂਹ ਦੱਸਿਆ ਗਿਆ ਹੈ Punjab ਦੇ ਵਿੱਚ। ਪੂਰੀ ਅਪਡੇਟ ਮੌਸਮ ਦੇ ਨਾਲ ਜੁੜੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰ ਦਿੰਦੇ ਹਾਂ। ਸੋ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਜੋ ਅਪਡੇਟ ਸਾਂਝੀ ਕੀਤੀ ਗਈ ਹੈ, ਉਸ ਦੌਰਾਨ ਜੋ ਕਿ ਮੌਸਮ ਵਿਭਾਗ ਨੇ ਅਗਲੇ ਹਫਤੇ ਦੇ ਲਈ ਅਲਰਟ ਜਾਰੀ ਕਰਤਾ ਹੈ। ਛੱਬੀ ਜੂਨ ਤੱਕ Punjab, ਹਰਿਆਣਾ, ਚੰਡੀਗੜ੍ਹ ਇਸ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਦੱਸੀ ਗਈ ਹੈ। ਸੋ ਭਾਰੀ ਮੀਂਹ ਯਾਨੀ ਕਿ ਕਾਫੀ ਜ਼ਿਆਦਾ ਮੀਂਹ ਪਵੇਗਾ, ਬੱਦਲ ਗਰਜਣਗੇ, ਬਿਜਲੀ ਚਮਕੇਗੀ, ਤੇਜ਼ ਹਵਾਵਾਂ ਦੇ ਨਾਲ ਮੀਂਹ ਪਵੇਗਾ। ਸੋ Punjab ਦੇ ਵਿੱਚ ਜੋ ਕਿ ਮੌਸਮ ਹੈ ਕਾਫੀ ਜ਼ਿਆਦਾ ਠੰਡਾ ਬਣਿਆ ਰਹੇਗਾ। ਜੇਕਰ ਗੱਲ ਕਰੀਏ ਔਸਤਨ ਤਾਪਮਾਨ ਦੀ ਤਾਂ ਤਾਪਮਾਨ ਦੇ ਵਿੱਚ ਇੱਕ ਵਾਰ ਮੁੜ ਤੋਂ ਗਿਰਾਵਟ ਦਰਜ ਕੀਤੀ ਗਈ ਹੈ। ਲਗਭਗ ਇੱਕ ਪੁਆਇੰਟ ਸੱਤ ਡਿਗਰੀ ਦੀ ਗਿਰਾਵਟ Punjab ਦੇ ਤਾਪਮਾਨ ਦੇ ਵਿੱਚ ਬੀਤੇ ਚੌਵੀ ਘੰਟਿਆਂ ਦੇ ਵਿੱਚ ਕੀਤੀ ਗਈ ਹੈ। ਸੋ ਦੱਸ ਦਈਏ ਕਿ ਜੋ Punjab ਦੇ ਵਿੱਚ ਹੁਣ ਮੌਨਸੂਨ ਹੈ ਜਲਦ ਹੀ ਦਾਖਲ ਹੋ ਜਾਵੇਗਾ। ਚੌਵੀ ਘੰਟਿਆਂ ਦੇ ਵਿੱਚ ਮਾਨਸੂਨ ਬਿਹਾਰ, ਪੂਰਬੀ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਉੱਤਰਾਖੰਡ, ਹਿਮਾਚਲ ਪ੍ਰਦੇਸ਼ ਤੇ ਲੱਦਾਖ ਦੇ ਕਈ ਹਿੱਸਿਆਂ ਦੇ ਵਿੱਚ ਪਹੁੰਚ ਚੁੱਕਿਆ ਹੈ ਔਰ ਆਪਣਾ ਅਸਰ ਦਿਖਾਣਾ ਸ਼ੁਰੂ ਕਰ ਦਿੱਤਾ ਹੈ। ਜੇਕਰ ਮੌਨਸੂਨ ਦੀ ਰਫ਼ਤਾਰ ਇਸੇ ਤਰੀਕੇ ਦੇ ਨਾਲ ਬਰਕਰਾਰ ਰਹਿੰਦੀ ਹੈ, ਇਸੇ ਤਰੀਕੇ ਦੇ ਨਾਲ ਮੌਨਸੂਨ ਅੱਗੇ ਵਧਦਾ ਹੈ, ਤਾਂ ਜਲਦ ਹੀ ਮੌਨਸੂਨ Punjab, ਹਰਿਆਣਾ ਅਤੇ ਚੰਡੀਗੜ੍ਹ ਦੇ ਵਿੱਚ ਦਾਖਲ ਹੋ ਜਾਵੇਗਾ। ਮੌਸਮ ਵਿਭਾਗ ਦੇ ਅਨੁਸਾਰ ਅਗਲੇ ਤਿੰਨ ਦਿਨਾਂ ਤੱਕ ਮੌਨਸੂਨ ਹੈ Punjab ਦੇ ਵਿੱਚ ਦਾਖਲ ਹੋਣ ਦੇ ਅਨੁਕੂਲ ਹੈ, ਯਾਨੀ ਕਿ ਕੁਝ ਹੀ ਦਿਨਾਂ ਦੇ ਵਿੱਚ ਮੌਨਸੂਨ ਦਾ ਅਸਰ Punjab ਦੇ ਵਿੱਚ ਦਿਖਾਈ ਦੇਵੇਗਾ ਔਰ ਛੱਬੀ ਜੂਨ ਤੱਕ ਮੀਂਹ ਪੈਣਗੇ। Punjab ਦੇ ਵਿੱਚ ਛੱਬੀ ਜੂਨ ਤੱਕ ਬਰਸਾਤ ਦੀ ਸੰਭਾਵਨਾ ਦੱਸੀ ਗਈ ਹੈ ਔਰ ਇਹ ਸੰਭਾਵਨਾ ਜੋ ਕਿ ਭਾਰੀ ਮੀਂਹ ਦੀ ਦੱਸੀ ਗਈ ਹੈ। ਸੋ Punjab ਵਾਲਿਆਂ ਲਈ ਹੁਣ ਇਹ ਖੁਸ਼ਖਬਰੀ ਹੈ, ਕਿਉਂਕਿ ਮੌਨਸੂਨ ਦੇ ਆਉਣ ਦੇ ਨਾਲ ਗਰਮੀ ਤੋਂ ਰਾਹਤ ਮਿਲੇਗੀ, ਤਪਦੀ ਧੁੱਪ ਤੋਂ ਕਾਫੀ ਰਾਹਤ ਮਿਲੇਗੀ। ਲੰਬੇ ਸਮੇਂ ਤੱਕ ਬਰਸਾਤਾਂ ਦੇ ਨਾਲ ਗਰਮੀ ਜੋ ਕਿ ਘੱਟ ਪਵੇਗੀ, ਤਿੱਖੀ ਧੁੱਪ, ਲੂ ਜੋ ਇਸ ਤੋਂ ਰਾਹਤ ਮਿਲੇਗੀ। ਸੋ Punjab ਦੇ ਵਿੱਚ ਹੁਣ ਮੌਸਮ ਬਦਲਦਾ ਜਾ ਰਿਹਾ ਹੈ ਔਰ ਬਦਲਦੇ ਮੌਸਮ ਦੇ ਵਿੱਚ ਜੋ ਭਵਿੱਖਬਾਣੀ ਹੈ ਮੌਸਮ ਵਿਭਾਗ ਦੇ ਵੱਲੋਂ ਕਰ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ Punjab 'ਚ ਮੌਨਸੂਨ ਐਂਟਰ ਕਰੇਗਾ ਅਤੇ ਤੇਜ਼ ਬਰਸਾਤ ਪਵੇਗੀ।